ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਅੱਛਾ, ਇੱਕ ਛੋਟੀ ਜਿਹੀ ਵੀਡੀਓ ਪਾਉਣ ਲੱਗੇ ਆਪਾਂ। ਵੀਡੀਓ ਸਾਰਿਆਂ ਦੇ ਕੰਮ ਦੀ ਆ, ਉਹ ਸਾਰਿਆਂ ਦੇ ਕੰਮ ਦੀ ਹੈ। ਤੇ ਵੀਡੀਓ ਦੇ ਵਿੱਚ ਇਹ ਹੈ ਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਜਿੰਮ ਜਾਵਾਂ, ਜਿੰਮ ਜਾਵਾਂ, ਵਰਕਆਊਟ ਕਰਾਂ, ਫਿੱਟ ਰਵਾਂ। ਹੁਣ ਕਈ ਵਾਰ ਕੀ ਹੁੰਦਾ, ਜਿੰਮ ਜਾਣ ਵਾਸਤੇ ਕਹ ਲਓ ਮੰਥਲੀ ਜਿਹੜੇ ਜਿੰਮ ਵਾਲੇ ਪੈਸੇ ਲੈਂਦੇ, ਜਿਵੇਂ ਕੋਈ 2000 ਲੈਂਦਾ, ਕੋਈ 1500 ਲੈਂਦਾ, ਠੀਕ ਹੈ, ਕੋਈ 700 ਲੈਂਦਾ ਹੋਊਗਾ, ਕੋਈ 5000 ਵੀ ਲਈ ਜਾਂਦਾ ਹੈਗਾ। ਤੁਹਾਨੂੰ ਲੋੜ ਹੀ ਨਹੀਂ, ਤੁਸੀਂ ਆਪਦੇ ਘਰੇ ਲੈ ਕੇ ਆਓ ਸਮਾਨ ਸਾਰਾ, 1000 1500 ਤੁਹਾਡਾ ਸਮਾਨ ਆਉਣਾ ਹੈ, ਠੀਕ ਹੈ। ਇੱਕ ਵਾਰੀ ਲਾਓ ਪੈਸੇ 1000 1500, ਮੁੜ ਕੇ ਲੋੜ ਨਹੀਂ ਗੀ। ਜਿੰਨਾ ਮਰਜ਼ੀ ਮਿਹਨਤ ਕਰ ਲਓ, ਜਿੰਨੇ ਮਰਜ਼ੀ ਹਾਰਡ ਕਰ ਲਓ, ਕੰਮ ਕਰ ਲਓ, ਠੀਕ ਹੈ। ਆਪਾਂ ਕਹਿੰਦੇ ਹਾਂ ਜਿੰਮ 'ਚ ਵੱਧ ਜ਼ੋਰ ਲੱਗ ਜਾਂਦਾ, ਜ਼ੋਰ ਜਿੰਨਾ ਮਰਜ਼ੀ ਲੈ, ਇੱਥੇ ਜਿੰਨਾ ਮਰਜ਼ੀ ਜ਼ੋਰ, ਮੈਂ ਤੁਹਾਨੂੰ ਦਿਖਾਊਂਗਾ ਚੀਜ਼ਾਂ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਸਕਦੇ ਹੋ, ਤੁਹਾਡੇ ਹੱਥ 'ਚ ਹੈਗਾ। ਇਹ ਨਹੀਂ ਵੀ ਇਕੱਲਾ ਤੁਸੀਂ ਵੇਟ ਹੀ ਚੱਕਣਾ ਤੇ ਉਹਦੇ 'ਚ ਜ਼ੋਰ ਲੱਗਦਾ ਹੈਗਾ, ਹੋਰ ਬੜੇ ਤਰੀਕੇ ਹੁੰਦੇ ਆ। ਤੁਹਾਨੂੰ ਦਿਖਾਉਣਾ ਮੈਂ ਚੀਜ਼ਾਂ ਜਿਹੜੀਆਂ ਉਹ। ਤੇ ਬਸ ਇਹ ਪੰਜ ਪੰਜ ਛੇ ਚੀਜ਼ਾਂ ਜਿਹੀਆਂ ਲਿਆ ਕੇ ਰੱਖ ਲਓ, 1000, 1200, 1500 ਹੱਦ। ਵਧੀਆ ਵਰਕਆਊਟ ਹੁੰਦਾ ਆਪਦਾ, ਸਿਹਤ ਵਧੀਆ ਫਿੱਟ ਰਹਿੰਦੀ ਹੈ, ਧਿਆਨ ਇੱਧਰਲੇ ਪਾਸੇ ਰਹਿੰਦਾ ਹੈਗਾ, ਠੀਕ ਹੈ। ਤੁਹਾਨੂੰ ਦਿਖਾਉਣਾ ਮੈਂ। ਇੱਕ ਤਾਂ ਜਿਵੇਂ ਆ ਗਈ, ਇਹ ਸਕਿਪਿੰਗ ਆ ਗਈ, ਰੱਸੀ ਟੱਪਦੀ ਜਿਹੜੀ ਆਪਾਂ, ਠੀਕ ਹੈ। ਇਹ 300 ਰੁਪਏ ਦੀ ਹੈ, ਮਤਲਬ ਜਾਂਦੀ ਨਹੀਂ ਕਹਿ ਲਓ, ਇਹ ਤੋਂ ਸਸਤੀ ਵੀ ਆ ਜਾਂਦੀ ਹੈਗੀ, 200 ਰੁਪਏ ਤੱਕ ਵੀ ਆ ਜਾਂਦੀ, 150 ਤੱਕ ਵੀ ਆ ਜਾਂਦੀ ਹੈ। ਆਹ 100 ਕੁ ਰੁਪਏ ਦਾ ਥੈਰਾ ਬੈਂਡ ਹੈ ਇਹ, ਠੀਕ ਹੈ। ਇਹਦੇ ਨਾਲ ਬਹੁਤ ਐਕਸਰਸਾਈਜ਼ ਹੁੰਦੀ ਹੈ, ਜਿੰਨੀ ਮਰਜ਼ੀ ਕਰ ਲਓ, ਬਾਹਾਂ ਦੀਆਂ, ਚੈਸਟ, ਲੱਤਾਂ, ਠੀਕ ਹੈ। ਸਪਰਿੰਗ ਆ ਗਿਆ, ਇਹ 100 ਰੁਪਏ ਦੀ ਆ ਗਈ। ਆਹ ਸਪਰਿੰਗ ਆ ਗਿਆ ਜੀ, 200 ਰੁਪਏ ਦਾ ਇਹ ਹੈਗਾ, ਠੀਕ ਹੈ। ਆਹ ਛੋਟੇ ਡੰਬਲ ਆ ਗਏ, ਇਹ 100 ਕੁ ਰੁਪਏ ਦੇ ਇਹ ਹੈ। ਆਹ ਆ ਗਏ, ਇਹ 250 ਦੇ ਹੈ ਤੇ ਆਹ 350 ਹੈ। ਇੱਕ ਆਹ ਮੈਟ ਆ ਗਿਆ। ਬਸ ਆਹ ਚੀਜ਼ਾਂ ਗਈਆਂ, ਠੀਕ ਹੈ। ਤੇ ਇਹ ਚੀਜ਼ਾਂ ਲਿਆਓ ਤੇ ਆਪ ਦਾ ਘਰੇ ਵਧੀਆ ਵਰਕਆਊਟ ਕਰੋ, ਛੱਤ 'ਤੇ ਕਰੋ, ਜਿੱਥੇ ਤੁਹਾਡੇ ਜਗ੍ਹਾ ਖੁੱਲ੍ਹੀ ਉੱਥੇ ਕਰੋ, ਐਵੇਂ ਲੋੜ ਨਹੀਂ ਗੀ। ਜਦੋਂ ਟਾਈਮ ਲੱਗਦਾ ਦਿਨ 'ਚ ਦੋ ਵਾਰੀ ਟਾਈਮ, ਦੋ ਵਾਰੀ ਕਰ ਲਓ, ਕੋਈ ਚੱਕਰ ਨਹੀਂ ਗਾ। ਜੇ ਸਵੇਰੇ ਹਾਰਡ ਕੰਮ ਕੀਤਾ ਤਾਂ ਸ਼ਾਮ ਨੂੰ ਥੋੜ੍ਹਾ ਰਿਲੈਕਸ ਕਰ ਲਓ। ਜੇ ਦੋਨੇ ਵਾਰੀ ਉਹ ਕੀਤਾ ਤੁਸੀਂ ਹਾਰਡ, ਤਾਂ ਫਿਰ ਅਗਲੇ ਦਿਨ ਰੈਸਟ ਕਰ ਲਓ, ਠੀਕ ਹੈ। ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਕਦੋਂ ਆਪਾਂ ਹਾਰਡ ਕਰਨਾ, ਕਿਹੜੀ ਐਕਸਰਸਾਈਜ਼ ਵੱਧ ਕਰਨੀ ਹੈ, ਕਿਹੜੀ 'ਤੇ ਜ਼ੋਰ ਲੱਗਦਾ, ਕਿਹੜੀ 'ਤੇ ਘੱਟ ਜ਼ੋਰ ਲੱਗਦਾ, ਕਿਹੜੀ ਜ਼ਰੂਰੀ ਹੈ, ਠੀਕ ਹੈ। ਖਾਸ ਕਰ ਪੇਟ ਦੀ ਵੱਧ ਕਰਿਆ ਕਰੋ, ਜਿਹੜੀ ਰੀਚ ਹੈਗੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਮੂੰਹ ਘਟੂਗਾ, ਜਿਹੜੀ ਚਰਬੀ ਮੂੰਹ ਦੀ ਘਟਣੀ ਹੈ, ਫਿਰ ਤੁਹਾਡੀ ਲੱਤਾਂ ਦੀ, ਫਿਰ ਬਾਹਾਂ ਦੀ, ਐਂਡ 'ਤੇ ਜਿਹੜੀ ਪੇਟ ਦੀ ਚਰਬੀ ਐਂਡ 'ਤੇ ਘਟਦੀ ਆ ਉਹ। ਤੇ ਰੀਚ ਕਰੋ ਵੱਧ ਤੋਂ ਵੱਧ ਰੀਚ ਤੁਸੀਂ, ਇਹਦੇ ਸੈੱਟ ਵੱਧ ਲਾਓ ਰੀਚ ਦੇ, ਠੀਕ ਹੈ। 15 ਸੈੱਟ ਬਣਾ ਲਓ, 20 ਦਾ ਬਣਾ ਲਓ, 25 ਦਾ ਬਣਾ ਲਓ, ਜਿੰਨਾ ਤੁਹਾਨੂੰ ਠੀਕ ਲੱਗਦਾ ਹੈ, ਤੇ ਉਹ ਤੁਸੀਂ ਸੈੱਟ ਜਿਵੇਂ ਹੁਣ ਪੰਜ ਪੰਜ ਸੈੱਟ ਲਾਓ ਰੀਚ ਦੇ, ਜਿੰਨਾ ਤੁਹਾਨੂੰ ਠੀਕ ਲੱਗਦਾ। ਥੋੜ੍ਹਾ ਜਿਹਾ ਪੇਟ ਖਿੱਚਿਆ ਜਾਂਦਾ ਹੈਗਾ, 2-3 ਦਿਨ ਬੰਦਾ ਤੰਗ ਰਹਿੰਦਾ ਹੈਗਾ, ਪਰ ਬਾਅਦ 'ਚੋਂ ਕੰਮ ਠੀਕ ਹੋ ਜਾਂਦਾ ਹੈਗਾ। ਠੀਕ ਹੈ, ਆਹ ਆਪਣੀਆਂ ਚੀਜ਼ਾਂ ਨੇ ਤੇ ਇਹਨਾਂ ਨਾਲ ਵਰਕਆਊਟ ਕਰੀਦਾ ਹੈਗਾ ਤੇ ਪੂਰਾ ਐਂ ਆਨੰਦ ਹੈਗਾ ਤੇ ਵਧੀਆ ਖੁੱਲ੍ਹਾ ਥਾਂ, ਖੁੱਲ੍ਹੀ ਛੱਤ, ਖੁੱਲ੍ਹਾ ਮਾਹੌਲ। ਠੀਕ ਹੈ, ਧੰਨਵਾਦ।